ਇਹ ਬੜਾ ਜਿਹੜਾ ਅੱਜ ਦਾ ਆਪਰੇਸ਼ਨ ਹੈ, ਇਹ ਐਸਐਸਪੀ ਮਜੀਠਾ ਔਰ ਡੀਆਈ ਬਾਰਡਰ ਰੇਂਜ ਦੀ ਅਗਵਾਈ ਦੇ ਵਿੱਚ ਚੱਲ ਰਿਹਾ ਸਵੇਰ ਤੋਂ। ਮੇਰੀ ਇਲਾਕੇ ਦੇ ਨਿਵਾਸੀਆਂ ਨੂੰ ਅਪੀਲ ਹੈ ਕਿ ਵੀ ਉਹ ਇਹਨਾਂ ਜਿਹੜੇ ਮਾੜੇ ਅਨਸਰ ਨੇ ਨਸ਼ੇ ਦੇ ਸੁਦਾਗਰ, ਉਹਨਾਂ ਬਾਰੇ ਲੋਕਲ police ਨੂੰ ਸੂਚਿਤ ਕਰਨ ਔਰ ਜਿਹੜੇ ਬੱਚੇ ਇਸ ਤਰ੍ਹਾਂ ਕੁਰਾਹੇ ਪਏ ਨੇ ਉਹਨਾਂ ਨੂੰ ਵੀ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਭਰਤੀ ਕਰਾ ਕੇ ਨਸ਼ਾ ਛਡਾਊਆਂ 'ਚ। ਪਿਛਲੇ ਕੁਝ ਦਿਨਾਂ ਤੋਂ ਇਹੋ ਜਿਹੀਆਂ ਚੀਜ਼ਾਂ ਨੋਟਿਸ 'ਚ ਆਈਆਂ ਨੇ, ਸੋ police ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ। ਇਹ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਇੱਕ ਮਾਰਚ ਤੋਂ punjab sarkar ਵੱਲੋਂ ਆਰੰਭਿਆ ਗਿਆ ਸੀ ਸਾਰੇ ਪੰਜਾਬ ਦੇ ਵਿੱਚ। ਸੋ ਹੈੱਡਕੁਆਟਰ ਤੋਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਫਸਰਾਂ ਨੂੰ ਸੁਪਰਵਿਜ਼ਨ ਵਾਸਤੇ ਡਿਪਿਊਟ ਕੀਤਾ ਗਿਆ। ਸੋ ਇਹ ਬੜਾ ਜਿਹੜਾ ਅੱਜ ਦਾ ਆਪਰੇਸ਼ਨ ਹੈ, ਇਹ ਐਸਐਸਪੀ ਮਜੀਠਾ ਔਰ ਡੀਆਈ ਬਾਰਡਰ ਰੇਂਜ ਦੀ ਅਗਵਾਈ ਦੇ ਵਿੱਚ ਚੱਲ ਰਿਹਾ ਸਵੇਰ ਤੋਂ। ਕੱਲ੍ਹ ਜੰਡਿਆਲਾ ਏਰੀਆ 'ਚ ਕੀਤਾ ਸੀ, ਉਸ ਤੋਂ ਬਾਅਦ ਘਰਿੰਡੇ ਦੇ ਏਰੀਆ 'ਚ ਵੀ ਕੀਤਾ। ਤੋ ਅੱਜ ਇਹ ਢੀਂਗਰਾ ਕਲੋਨੀ ਜਿਹੜੀ ਅਟਾਰੀ ਸਬ ਡਿਵੀਜ਼ਨ ਦੀ ਅੰਮ੍ਰਿਤਸਰ ਸ਼ਹਿਰ ਦੇ ਨਾਲ ਲੱਗਦੀ ਆ, ਸੋ ਇੱਥੇ ਜਿਹੜੇ ਕੁਝ ਸ਼ੱਕੀ ਬੰਦੇ ਸੀ ਉਹਨਾਂ ਦੇ ਘਰਾਂ ਦੀ ਸਰਚ ਕੀਤੀ ਗਈ ਆ। ਸੋ ਪਿਛਲੇ ਇੱਕ ਅਗਸਤ ਤੋਂ ਹੁਣ ਤੱਕ ਜਿਹੜੀ ਮਜੀਠਾ ਪੁਲਿਸ ਵੱਲੋਂ ਚੌਦਾਂ ਜਿਹੜੇ ਅਗਸਤ ਦੇ ਵਿੱਚ ਇਹਨਾਂ ਨੇ ਉਣੱਤਰ ਐਨਡੀਪੀਐਸ ਦੇ ਕੇਸ ਰਜਿਸਟਰ ਕੀਤੇ ਆ ਔਰ ਇੱਕ ਸੌ ਇਕਤਾਲੀ ਬੰਦੇ ਅਰੈਸਟ ਕੀਤੇ ਆ ਔਰ ਸਾਢੇ ਅੱਠ ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਕੱਲ੍ਹ ਦਾ ਜਿਹੜਾ ਆਪਰੇਸ਼ਨ ਡੀਆਈ ਸਾਹਿਬ ਦੀ ਅਗਵਾਈ ਦੇ ਵਿੱਚ ਜੰਡਿਆਲੇ ਏਰੀਏ 'ਚ ਕੀਤਾ ਗਿਆ ਸੀ ਤੇ ਕੁਛ ਘਰਿੰਡੇ ਦੇ ਏਰੀਏ 'ਚ ਐਸਐਸਪੀ ਸਾਹਿਬ ਨੇ ਕੀਤਾ ਸੀ। ਸੋ ਉਹਦੇ 'ਚ ਚੌਦਾਂ ਕੇਸ ਰਜਿਸਟ ਹੋਏ ਨੇ ਰਜਿਸਟਰ ਤੇ ਪੱਚੀ ਬੰਦੇ ਅਰੈਸਟ ਕੀਤੇ ਨੇ, ਬਹੱਤਰ ਗ੍ਰਾਮ ਹੈਰੋਇਨ, ਤਿੰਨ ਪਿਸਟਲ ਰਿਕਵਰ ਕੀਤੇ ਨੇ ਕੱਲ੍ਹ ਵਾਲੇ ਆਪਰੇਸ਼ਨ 'ਚ। ਸੋ ਸਾਢੇ ਪੰਦਰਾਂ ਸੌ ਨਸ਼ੀਲੀ ਗੋਲੀ ਉਹ ਰਿਕਵਰ ਕੀਤੀ ਹੈ। ਸੋ ਅੱਜ ਦਾ ਆਪਰੇਸ਼ਨ ਜਿਹੜਾ ਚੱਲ ਰਿਹਾ, ਇਹਦੇ ਬਾਰੇ ਜੋ ਸ਼ਾਮ ਤੱਕ ਦੀ ਰਿਕਵਰੀ ਹੋਏਗੀ ਉਹਦੀ ਐਸਐਸਪੀ ਆਫਿਸ ਵੱਲੋਂ ਤੁਹਾਨੂੰ ਪ੍ਰੈਸ ਨੋਟ ਆ ਜਾਏਗਾ। ਸੋ ਮੇਰੀ ਇਲਾਕੇ ਦੇ ਨਿਵਾਸੀਆਂ ਨੂੰ ਅਪੀਲ ਹੈ ਕਿ ਵੀ ਉਹ ਇਹਨਾਂ ਜਿਹੜੇ ਮਾੜੇ ਅਨਸਰ ਨੇ ਨਸ਼ੇ ਦੇ ਸੁਦਾਗਰ, ਉਹਨਾਂ ਬਾਰੇ ਲੋਕਲ police ਨੂੰ ਸੂਚਿਤ ਕਰਨ ਔਰ ਜਿਹੜੇ ਬੱਚੇ ਇਸ ਤਰ੍ਹਾਂ ਕੁਰਾਹੇ ਪਏ ਨੇ ਉਹਨਾਂ ਨੂੰ ਵੀ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਭਰਤੀ ਕਰਾ ਕੇ ਨਸ਼ਾ ਛਡਾਊਆਂ 'ਚ ਉਹਨਾਂ ਦੇ ਸਹੀ ਰਸਤੇ 'ਤੇ ਲਿਆਉਣ, ਉਹਨਾਂ ਨੂੰ ਨਸ਼ਾ ਛਡਾਇਆ ਜਾਵੇ। Thank you.
Sir, ਦੇਖਣ ਨੂੰ ਸਾਹਮਣੇ ਇਹ ਵੀ ਮਿਲ ਰਿਹਾ ਕਿ ਜਿਹੜਾ ਨਸ਼ਾ ਪੀਂਦੇ ਸੀ ਉਹਨਾਂ ਨੂੰ ਵੀ ਨਸ਼ਾ ਵੇ ਦੇ ਕੇ ਤੇ ਵੇਚਣ ਲਈ ਭੇਜ ਦਿੰਦੇ, ਪੰਜ ਪੁੜੀਆਂ ਦਿੰਦੇ, ਇੱਕ ਪੁੜੀ ਉਹਨਾਂ ਨੂੰ ਦਿੱਤੀ ਜਾਂਦੀ ਹੈਗੀ। ਤੇ ਮੱਲ ਦੀ ਗੱਲ ਕਰੀਏ ਤਾਂ ਮੱਲਾਂ ਸਕੂਲ ਦੇ ਬਾਹਰ ਅ, ਲੜਕੀਆਂ ਨੂੰ ਕਾਫੀ ਤੰਗ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਵਾ ਤੇ ਆਏ ਦਿਨ ਹੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤਾਂ ਰਸ਼ ਹੀ ਲੱਗਾ ਰਹਿੰਦਾ ਜੀ ਨਸ਼ੇ ਪੀਂਦੇ।
ਇਹ ਵਾਕਿਆ ਗੱਲ ਤੁਹਾਡੀ ਠੀਕ ਆ, ਪਿਛਲੇ ਕੁਝ ਦਿਨਾਂ ਤੋਂ ਇਹੋ ਜਿਹੀਆਂ ਚੀਜ਼ਾਂ ਨੋਟਿਸ 'ਚ ਆਈਆਂ ਨੇ। ਸੋ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ, ਔਰ ਆਉਣ ਦੇ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਸਰ, ਅੱਜ ਕੁਝ ਬਰਾਮਦ ਹੋਇਆ ਜੀ ਸਰਚ ਆਪਰੇਸ਼ਨ ਦੌਰਾਨ?
ਮੈਂ ਤੁਹਾਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਵੀ ਇਹ ਜਿਹੜੀ ਸ਼ਾਮ ਤੱਕ, ਕਿਉਂਕਿ ਆਪਰੇਸ਼ਨ ਅਲੱਗ-ਅਲੱਗ ਜਗ੍ਹਾ ਚੱਲ ਰਿਹਾ, ਉਹ ਸਾਰੀ ਰਿਕਵਰੀ ਸ਼ਾਮ ਨੂੰ ਐਸਐਸਪੀ ਆਫਿਸ ਵੱਲੋਂ ਤੁਹਾਨੂੰ ਜਾਰੀ ਕਰ ਦਿੱਤੀ ਜਾਏਗੀ।
ਉਹਨਾਂ ਨਸ਼ਾ ਸੌਦਾਗਰਾਂ ਨੂੰ ਕੀ ਅਹ, ਸੰਦੇਸ਼ ਦੇਣਾ ਚਾਹੋਗੇ, ਤਾੜਨਾ ਕੀ ਦੇਣਾ ਚਾਹੋਗੇ, ਜਿਹੜੇ ਨਸ਼ਾ ਵੇਚਦੇ ਅਜੇ ਵੀ ਹਟਦੇ ਨਹੀਂ?
ਤਾੜਨਾ ਤੇ ਇਹੀ ਹੈ ਕਿ ਉਹ ਇਸ ਕੰਮ ਤੋਂ ਹਟ ਜਾਣ, ਔਰ ਤਾਂ ਹੀ ਮੈਂ ਲੋਕਾਂ ਨੂੰ ਅਪੀਲ ਕਰ ਰਿਹਾ, ਆਮ ਜਨਰਲ ਪਬਲਿਕ ਨੂੰ, ਕਿ ਵੀ ਉਹ ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ ਉਹਨਾਂ ਬਾਰੇ ਲੋਕਲ ਪੁਲਿਸ ਨੂੰ ਇਨਫੋਰਮ ਕਰਨ ਤਾਂ ਕਿ ਸਮੇਂ ਸਿਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ।
ਸਰ, ਬਾਰਡਰ ਦੀ ਗੱਲ ਕਰੀਏ, ਬਾਰਡਰ ਰੇਂਜ ਦੇ ਲਾਗੇ ਲਾਗੇ ਪਿੰਡ ਨੇ, ਉੱਥੇ ਵੀ ਕਾਫੀ ਨਸ਼ਾ ਵੇਚਦਾ ਜਾਂ ਪਾਕਿਸਤਾਨ ਡਰੋਨ ਲਈ ਜਾਂਦਾ ਵਾ, ਉੱਥੇ ਕੀ ਐਕਸ਼ਨ ਲਿਆ ਜਾਵੇ?
ਬਾਰਡਰਾਂ 'ਤੇ ਤੁਸੀਂ ਦੇਖ ਹੀ ਰਹੇ ਹੋ ਪਿਛਲੇ ਕਾਫੀ ਸਮੇਂ ਤੋਂ ਡੇਲੀ ਮਜੀਠਾ ਪੁਲਿਸ ਵੱਲੋਂ ਜਿਹੜੇ ਬਾਰਡਰ ਦੇ ਨਾਲ ਡਿਸਟ੍ਰਿਕਟ ਲੱਗਦੇ ਨੇ, ਤਰਨਤਾਰਨ ਹੋ ਗਿਆ, ਇਵਨ ਫਾਜ਼ਿਲਕਾ, ਫਿਰੋਜ਼ਪੁਰ ਏਰੀਆ, ਜਿੱਥੇ ਵੀ ਇਸ ਤਰ੍ਹਾਂ ਹੀ ਡਰੋਨ ਦੀ ਮੂਵਮੈਂਟ ਆਉਂਦੀ ਹੈ ਧਿਆਨ 'ਚ, ਉੱਥੋਂ ਰਿਕਵਰੀ ਹੋ ਰਹੀ ਹੈ, ਔਰ ਬੀਐਸਐਫ ਔਰ punjab police ਸਾਂਝੇ ਤੌਰ ਤੇ ਇਹ ਆਪਰੇਸ਼ਨ ਕਰ ਰਹੀ ਹੈ।